ਸਤਿ ਸ਼੍ਰੀ ਅਕਾਲ ਸਾਥੀਓ, ਸਵਾਗਤ ਗਵਾਚੀਆਂ ਪੈੜਾਂ ਚੈਨਲ 'ਚ। ਅੱਜ ਦੀ ਗਜ਼ਲ ਪੇਸ਼ ਹੈ ਜੀ। ਮੰਨਿਆ ਕਿ ਔਖਾ ਵੇਲਾ ਮਾਰਦਾ ਹੀ ਆ, ਮੰਨਿਆ ਕਿ ਔਖਾ ਵੇਲਾ ਮਾਰਦਾ ਹੀ ਆ, ਮਾੜਾ ਵੀ ਤਾਂ ਕਿਸੇ ਤਰ੍ਹਾਂ ਸਾਰਦਾ ਹੀ ਆ, ਮਾੜਾ ਵੀ ਤਾਂ ਕਿਸੇ ਤਰ੍ਹਾਂ ਸਾਰਦਾ ਹੀ ਆ। ਕੰਮ ਵਾਲੇ ਹੱਥਾਂ ਵਿੱਚੋਂ ਪੈਸਾ ਕਿਵੇਂ ਖੋਹਣਾ, ਇਹ ਵੀ ਦਸਤੂਰ ਤੇ ਬਾਜ਼ਾਰ ਦਾ ਹੀ ਆ। ਕੰਮ ਵਾਲੇ ਹੱਥਾਂ ਵਿੱਚੋਂ ਪੈਸਾ ਕਿਵੇਂ ਖੋਹਣਾ, ਇਹ ਵੀ ਦਸਤੂਰ ਤੇ ਬਾਜ਼ਾਰ ਦਾ ਹੀ ਆ। ਅਗਲਾ ਸ਼ੇਰ ਹੈ ਕਿ ਕੱਲ੍ਹ ਤੱਕ ਭੰਡਦੇ ਸਾਂ, ਅੱਜ ਹਾਰ ਪਾਈਏ। ਕੱਲ੍ਹ ਤੱਕ ਭੰਡਦੇ ਸਾਂ, ਅੱਜ ਹਾਰ ਪਾਈਏ। ਭੁੱਲ ਗਏ ਓ ਖੂਨ ਤੇ ਗਦਾਰ ਦਾ ਹੀ ਆ, ਭੁੱਲ ਗਏ ਓ ਖੂਨ ਤੇ ਗਦਾਰ ਦਾ ਹੀ ਆ। ਪਾਪ ਵਾਲਾ ਝੁਕਣਾ ਕਿ ਪੁੰਨ ਵਾਲਾ ਪੱਲਾ, ਪਾਪ ਵਾਲਾ ਝੁਕਣਾ ਕਿ ਪੁੰਨ ਵਾਲਾ ਪੱਲਾ, ਇਹਦੇ ਵਿੱਚ ਰੋਲ ਬਸ ਭਾਰ ਦਾ ਹੀ ਆ, ਇਹਦੇ ਵਿੱਚ ਰੋਲ ਬਸ ਭਾਰ ਦਾ ਹੀ ਆ। ਅਗਲਾ ਕਾਬਲੇ ਗੌਰ ਸ਼ੇਰ ਜੀ ਕਿ ਹੱਕਾਂ ਵਾਲੇ ਹਾਕਮ ਤੋਂ ਮੰਗਦੇ ਹੀ ਰਹਿਣ, ਹੱਕਾਂ ਵਾਲੇ ਹਾਕਮ ਤੋਂ ਮੰਗਦੇ ਹੀ ਰਹਿਣ, ਵਾਹ ਲੱਗਦੀ ਉਹ ਹੱਕ ਮਾਰਦਾ ਹੀ ਆ, ਵਾਹ ਲੱਗਦੀ ਉਹ ਹੱਕ ਮਾਰਦਾ ਹੀ ਆ। ਗੈਰਤਮੰਦਾਂ ਲਈ ਗੋਲੀ, ਸੂਲੀ ਅਤੇ ਜੇਲ੍ਹ, ਗੈਰਤਮੰਦਾਂ ਲਈ ਗੋਲੀ, ਸੂਲੀ ਅਤੇ ਜੇਲ੍ਹ, ਚੱਲਣ ਇਹ ਸਾਰੇ ਸੰਸਾਰ ਦਾ ਹੀ ਆ। ਸਾਰੇ ਕਿਤੇ ਇਸ ਤਰ੍ਹਾਂ ਹੀ ਆ, ਚੱਲਣ ਇਹ ਸਾਰੇ ਸੰਸਾਰ ਦਾ ਹੀ ਆ। ਅਗਲਾ ਸ਼ੇਰ ਕਿ ਥੋੜ੍ਹਾ ਦਾਨ ਕਰ ਫੋਟੋ ਮੀਡੀਆ 'ਚ ਪਾਵੇ, ਥੋੜ੍ਹਾ ਦਾਨ ਕਰ ਫੋਟੋ ਮੀਡੀਆ 'ਚ ਪਾਵੇ, ਦੇਣ ਨਾਲੋਂ ਬਹੁਤਾ ਉਹ ਚਤਾਰਦਾ ਹੀ ਆ, ਦੇਣ ਨਾਲੋਂ ਬਹੁਤਾ ਉਹ ਚਤਾਰਦਾ ਹੀ ਆ। ਲਾਸਟ ਸ਼ੇਰ ਕਿ ਹੱਥ ਨੇ ਵੀ ਜੱਜ ਕੁਛ ਜ਼ੋਰ ਲਾਇਆ ਹੋਣਾ, ਹੱਥ ਨੇ ਵੀ ਜੱਜ ਕੁਛ ਜ਼ੋਰ ਲਾਇਆ ਹੋਣਾ, ਪਰ ਬਹੁਤਾ ਕੰਮ ਤੇ ਕਟਾਰ ਦਾ ਹੀ ਆ। ਹੱਥ ਨੇ ਵੀ ਜੱਜ ਕੁਛ ਜ਼ੋਰ ਲਾਇਆ ਹੋਣਾ, ਪਰ ਬਹੁਤਾ ਕੰਮ ਤੇ ਕਟਾਰ ਦਾ ਹੀ ਆ। ਮੰਨਿਆ ਕਿ ਔਖਾ ਵੇਲਾ ਮਾਰਦਾ ਹੀ ਆ, ਮਾੜਾ ਵੀ ਤੇ ਔਖਾ ਸੌਖਾ ਸਾਰਦਾ ਹੀ ਆ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਆਬਾਦ ਰਹੋ।